ਹੁਣ ਦਿੱਲੀ ਚਾਹੇ ਕਿੰਨੀ ਵੀ ਦੂਰ ਸੀ ਦੀਨਾ ਕਾਂਗੜ ਤੋਂ, ਦੋ ਨਹੀਂ ਤੇ ਤਿੰਨ ਦਿਨ ਵਿੱਚ ਪਹੁੰਚ ਗਏ ਹੋਣਗੇ, ਤੇ ਦੋ ਤਿੰਨ ਦਿਨ ਆਉਣ ਨੂੰ ਲਾ ਲਓ ਛੇ ਦਿਨ ਲੱਗੇ, ਪਰ ਲੱਗੇ ਦਸ ਮਹੀਨੇ। ਉਹ ਦਸ ਮਹੀਨੇ ਕਿਉਂ ਲੱਗੇ? ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਸੀਗਾ ਕਿ ਤੁਸੀਂ ਸਿੱਧਾ ਮਿਲਣਾ ਹੈ ਔਰੰਗਜ਼ੇਬ ਨੂੰ, ਉਹਦੇ ਹੱਥ ਵਿੱਚ ਚਿੱਠੀ ਦੇਣੀ ਹੈ। ਉਹ ਇਸ ਤਰ੍ਹਾਂ ਕਰਕੇ ਦਸ ਕੁ ਮਹੀਨੇ ਦੇ ਤਕਰੀਬਨ ਸਮਾਂ ਲੱਗ ਗਿਆ। ਉੱਥੋਂ ਦਾ ਹਾਲ ਚਾਲ ਪੁੱਛਿਆ ਪਾਤਸ਼ਾਹ ਨੇ। ਇਹਨਾਂ ਦਸਾਂ ਮਹੀਨਿਆਂ ਦੇ ਦੌਰਾਨ ਜੋ ਜੋ ਕੁਛ ਉਹਨਾਂ ਨੇ ਦੇਖਿਆ, ਤਜਰਬਾ ਕੀਤਾ, ਉਸ ਸਾਂਝ ਪਈ ਸ਼ਬਦਾਂ ਦੀ, ਹਾਲ ਚਾਲ ਦੱਸਿਆ ਵੀ ਆਪਣੇ ਨਾਲੋਂ ਵੀ ਇੱਥੋਂ ਨੂੰ ਦੁਖੀ ਨੇ ਉਹ ਲੋਕ। ਇੱਥੇ ਇੱਕ ਦਾਦੂ ਪੀਰ ਇੱਕ ਬਹੁਤ ਕਰਨੀ ਵਾਲਾ ਸੰਤ ਸੀਗਾ। ਤਾਂ ਆਪਾਂ ਵਿਚਾਰ ਕਰਦੇ ਹਾਂ ਕਿ ਉਹਦੀ ਕਬਰ ਤੇ ਸਤਿਗੁਰਾਂ ਨੇ ਤੀਰ ਦੇ ਨਾਲ ਨਮਸਕਾਰ ਕਰਦੇ। ਸਿੱਖਾਂ ਨੇ ਉਦੋਂ ਹੀ ਪੁੱਛ ਲਿਆ, ਪਾਤਸ਼ਾਹ ਸਾਨੂੰ ਕਹਿੰਦੇ ਕਬਰ ਨੂੰ ਮੰਨਣਾ ਨਹੀਂ ਤੇ ਆਪ ਤੁਸੀਂ ਤੀਰ ਵੈਸੇ ਦੇ ਨਮਸਕਾਰ ਕਰਨ ਦੇ ਬਜਾਏ ਤੀਰ ਦਾ ਨਮਸਕਾਰ ਕਰ ਦਿੱਤੇ, ਹੋ ਤਾਂ ਗਈ ਨਾ ਨਮਸਕਾਰ। ਕਹਿੰਦਾ ਗੁਰਸਿੱਖੋ, ਮੈਂ ਇਹਨਾਂ ਇੱਟਾਂ ਨੂੰ, ਇਹਨਾਂ ਕਬਰ ਨੂੰ ਮੈਂ ਨਮਸਕਾਰ ਨਹੀਂ ਕੀਤੀ। ਜਿਹੜੀ ਇਹਨੇ ਭਗਤੀ ਕੀਤੀ ਆ ਨਾ, ਇੰਨੀ ਭਗਤੀ ਮਨੁੱਖਾ ਜਨਮ ਵਿੱਚ ਕਰਨੀ ਬੜੀ ਔਖੀ ਆ। ਇਹਦੀ ਭਗਤੀ ਨੂੰ ਨਮਸਕਾਰ ਕੀਤੀ ਆ, ਪਰ ਫਿਰ ਵੀ ਜੇ ਤੁਸੀਂ ਕਹਿੰਦੇ ਜੋ ਤੇ ਮੈਂ ਗੁਨਾਹਗਾਰ ਤਾਂ ਹੈ ਹੀ ਹਾਂ, ਮੈਂ ਕਸੂਰਵਾਰ ਤਾਂ ਹੈ ਹੀ ਹਾਂ, ਤੇ ਤੁਸੀਂ ਮੈਨੂੰ ਤਨਖਾਹ ਲਾ ਦਿਓ। ਉੱਥੇ ਉਸ ਟਾਈਮ ਤਿੰਨ ਸੌ ਸਾਢੇ ਤਿੰਨ ਸੌ ਸਾਲ ਪਹਿਲਾਂ ਪੰਜ ਸੌ ਦੀ ਕੜਾਹ ਪ੍ਰਸ਼ਾਦ ਦੀ ਦੇਗ ਪਾਤਸ਼ਾਹ ਨੇ ਤਿਆਰ ਕਰਵਾਈ ਤੇ ਵੰਡੀ। ਭਾਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਗੱਲ ਕਹੀ, ਸਿੱਖੋ ਇਸ ਗੱਲ ਨੂੰ ਪੱਕੀ ਨਾ ਕਰ ਲਿਓ ਬਈ ਜੇ ਮੈਂ ਪੰਜ ਸੌ ਦੀ ਦੇਗ ਕਰਾ ਕੇ ਵੰਡ ਦਿੱਤੀ ਤੇ ਕਿਸੇ ਸਿੱਖ ਕੋ ਅਵਗਿਆ ਹੋ ਜਾਵੇ, ਕੋਈ ਸਿੱਖ ਕੋਈ ਔਗਣ ਕਰ ਬੈਠੇ, ਉਹਨੂੰ ਤਨਖਾਹ ਤੁਸੀਂ ਲਾਓ ਤੇ ਉਹਦੇ ਕੋਲ ਵੀ ਪੰਜ ਸੌ ਰੁਪਈਏ ਦੀ ਦੇਗ ਕਰਵਾਓ। ਇਹ ਕੰਮ ਨਾ ਕਰਿਓ। ਕਿਉਂ? ਕੋਈ ਗਰੀਬ ਸਿੱਖ ਹੁੰਦਾ ਹੈ, ਉਹ ਪੰਜ ਰੁਪਏ ਦਾ ਵੀ ਨਹੀਂ ਕਰ ਸਕਦਾ, ਦੇਗ ਨਹੀਂ ਕਰ ਸਕਦਾ, ਤੁਸੀਂ ਕਹੋ ਪੰਜ ਸੌ ਦੀ ਕਰਨੀ ਆ। ਯਥਾ ਯੋਗ ਜੇ ਤੁਸੀਂ ਦੇਗ ਕਰਵਾਓ ਕਿਸੇ ਗੁਰਸਿੱਖ ਕੋਲੋਂ, ਉਹਨੂੰ ਕਹੋ ਆਪਣੀ ਮਰਜ਼ੀ ਨਾਲ ਜਿੰਨੀ ਕੁ ਤੇਰੇ ਕੋਲ ਵਿੱਤ ਆ, ਜਿੰਨਾ ਕੁ ਤੂੰ ਕਰ ਸਕਦਾ ਉਨੀ ਕੁ ਦੇਗ ਵੰਡ ਦੇ। ਇਹ ਪਾਤਸ਼ਾਹ ਨੇ ਉਸ ਟਾਈਮ ਸਿੰਘਾਂ ਨੂੰ ਹੁਕਮ ਦਿੱਤਾ। ਉੱਥੇ ਦਾਦੂ ਪੀਰ ਦਾ ਜਿਹੜਾ ਗੱਦੀ ਤੇ ਬੈਠਾ ਸੀ ਨਾ, ਦਾਦੂ ਪੀਰ ਦੀ ਗੱਦੀ ਤੇ ਜਿਹੜਾ ਬੈਠਾ ਸੀਗਾ ਉੱਤਰਾਧਿਕਾਰੀ ਬਣ ਕੇ, ਉਹਦਾ ਨਾਮ ਸੀ ਜੈਤ ਰਾਮ। ਜੈਤ ਰਾਮ ਨੂੰ ਜਦੋਂ ਪਤਾ ਲੱਗਾ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਪਿੰਡ ਇਸ ਵਿੱਚ ਆਏ ਆ, ਉਹ ਮਿਲਣ ਵਾਸਤੇ ਆਇਆ। ਆਣ ਕੇ ਸਤਿਗੁਰੂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਬੈਠ ਗਿਆ। ਆਪਸ ਵਿੱਚ ਗੱਲਬਾਤ ਚੱਲਣੀ ਸ਼ੁਰੂ ਹੋ ਗਈ, ਕਿਉਂਕਿ ਰੱਬ ਦੇ ਪਿਆਰ ਤੇ ਰੱਬ ਦੀਆਂ ਗੱਲਾਂ ਕਰਨਗੇ ਨਾ, ਉਹਨਾਂ ਦੁਨਿਆਵੀ ਦੀਆਂ ਗੱਲਾਂ ਕਰਦੀਆਂ ਨਹੀਂ ਸੀਗੀਆਂ। ਪਰ ਫਿਰ ਵੀ ਪੁੱਛ ਲਿਆ ਇਹਨਾਂ ਜੰਗਾਂ ਯੁੱਧਾਂ ਦਾ ਹਾਲ ਜੈਤ ਰਾਮ ਨੇ। ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਛੱਡਣ ਤੋਂ ਲੈ ਕੇ ਤੇ ਮੁਕਤਸਰ ਤੱਕ ਸਾਰਾ ਹੀ ਹਾਲ ਸੁਣਾਇਆ ਵੀ ਇਸ ਤਰੀਕੇ ਨਾਲ ਲੜਾਈਆਂ ਜੰਗ ਯੁੱਧ ਹੋਏ, ਏਦਾਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਏਦਾਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਇਸ ਤਰ੍ਹਾਂ ਜੰਗ ਯੁੱਧ ਹੋਏ। ਉਹ ਸਾਰੀ ਵਾਰਤਾ ਜਿਹੜੀ ਸੀ ਨਾ, ਫਿਰ ਉਹ ਜਿੱਥੇ ਦਿਲ ਮਿਲਦਾ ਹੈ ਨਾ, ਦਿਲ ਦੀ ਗੱਲ ਉੱਥੇ ਹੁੰਦੀ ਹੈ, ਹਰ ਥਾਂ ਨਹੀਂ ਹੁੰਦੀ, ਥਾਂ ਥਾਂ ਤੇ ਨਹੀਂ ਹੁੰਦੀ। ਹੁਣ ਦੋਨੇ ਦਿਲਾਂ ਦੇ ਮਹਿਰਮ ਸਨ, ਇੱਕ ਦੂਜੇ ਇੱਕ ਦੂਜੇ ਦੇ ਦਿਲ ਨੂੰ ਜਾਣਨ ਵਾਲੇ। ਇਹ ਗੱਲ ਵੱਖਰੀ ਸੀ ਕਿ ਜੈਤ ਰਾਮ ਉੱਥੋਂ ਤੱਕ ਨਹੀਂ ਸੀ ਪਹੁੰਚਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਖੁਦ ਖੁਦਾ ਸੀ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸੀਗੇ, ਘਟ ਘਟ ਦੇ ਜਾਣਨਹਾਰ ਸਨ।
ਇਹ ਗੱਲ ਕਹਿ ਵੀ ਦਿੱਤੀ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੈਤ ਰਾਮ ਨੂੰ, ਜਾਤ ਜੈਤ ਰਾਮ, ਜਦੋਂ ਸੰਸਾਰ ਦੀ ਦੁਨੀਆ ਪਬਲਿਕ ਤੇ ਜ਼ੁਲਮ ਹੁੰਦਾ ਹੋਵੇ ਨਾ, ਤੇ ਅੰਦਰ ਵੜ ਕੇ ਨਹੀਂ ਬੈਠੀਦਾ। ਭਾਵ ਵੀ ਤੁਸੀਂ ਵੀ ਅਣਖ ਨਾਲ ਜੀਵਨ ਬਤੀਤ ਕਰੋ, ਕੱਲੇ ਸਾਧਪੁਣੇ ਚ ਨਾ ਰਹੋ। ਜੈਤ ਰਾਮ ਕਹਿਣ ਲੱਗਾ ਜੀ ਸਾਡਾ ਜਿਹੜਾ ਧਰਮ ਆ, ਸਾਨੂੰ ਸਿਖਾਇਆ ਹੀ ਇਹ ਗੱਲ ਗਈ ਆ, ਸਿਖਾਈ ਇਹ ਗੱਲ ਗਈ ਆ ਵੀ ਜੇ ਕੋਈ ਤੁਹਾਡੇ ਇੱਟ ਢੀਮ ਮਾਰ ਦੇਵੇ ਨਾ ਤੇ ਜਰ ਲੈਣਾ। ਕੋਈ ਇੱਟ ਢੀਮ ਮਾਰੇ ਤੁਹਾਡੇ ਤਾਂ ਜਰ ਲੈਣਾ, ਉਹਨੂੰ ਦੁਬਾਰੇ ਤੁਸੀਂ ਮਾਰਨ ਦੀ ਕੋਸ਼ਿਸ਼ ਨਹੀਂ ਕਰਦੇ। ਜਰ ਲਓਗੇ ਤੁਸੀਂ, ਆਪੇ ਰੱਬ ਫੈਸਲਾ ਕਰੂਗਾ, ਖੁਦ ਖੁਦਾ ਫੈਸਲਾ ਆਪੇ ਕਰੂਗਾ। ਸਾਨੂੰ ਸਾਨੂੰ ਇਹ ਪੜ੍ਹਾਇਆ ਗਿਆ, ਸਾਨੂੰ ਇਹ ਸਿਖਾਇਆ ਗਿਆ ਸਾਡੇ ਧਰਮ ਵਿੱਚ। ਪਾਤਸ਼ਾਹ ਕਹਿੰਦੇ ਜੈਤ ਰਾਮ, ਇਹ ਜਿਹੜੀ ਤੁਹਾਡੀ ਸ਼ੁਰੂਆਤ ਹੈ ਨਾ, ਇਹ ਧਰਮ ਦੀ ਚੰਗੀ ਸ਼ੁਰੂਆਤ ਹੈ, ਜਰ ਲੈਣਾ। ਪਰ ਤੁਹਾਡਾ ਪਿਛੋਕੜ ਮਾੜਾ ਮਾੜਾ ਹੈ, ਸਾਡਾ ਪਿਛੋਕੜ ਮਾੜਾ ਨਹੀਂ। ਅਸੂਲ ਸਾਡਾ ਵੀ ਇਹੋ ਹੀ ਆ, ਬੁਰੇ ਦਾ ਭਲਾ ਕਰ, ਉਹ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ। ਵੀ ਤੂੰ ਬੁਰੇ ਦਾ ਵੀ ਭਲਾ ਕਰ, ਤੈਨੂੰ ਕੋਈ ਦੁੱਖ ਤਕਲੀਫ ਨਹੀਂ ਆਊਗਾ। ਸ਼ੁਰੂਆਤ ਸਾਡੀ ਵੀ ਇੱਥੋਂ ਹੀ ਆ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਇਸ ਇਹਨਾਂ ਜੀਵਾਂ ਦੇ ਚਰਨਾਂ ਦੀ ਧੂੜ ਬਣ ਜਾ। ਸ਼ੁਰੂ ਸਾਡੀ ਵੀ ਇਸੇ ਇਸੇ ਜਗ੍ਹਾ ਤੋਂ ਹੁੰਦੀ ਆ, ਪਰ ਅੰਤ ਨਹੀਂ ਸਾਡਾ ਇੱਥੇ ਹੁੰਦਾ। ਤੁਹਾਡਾ ਅੰਤ ਇੱਥੇ ਹੀ ਹੋ ਜਾਂਦਾ, ਅੱਗੇ ਨਹੀਂ ਵੱਧ ਸਕੇ ਤੁਸੀਂ। ਸਾਡਾ ਅੰਤ ਇੱਥੇ ਨਹੀਂ ਹੁੰਦਾ। ਸਾਡੇ ਕੋਲ ਵਿਚਾਰ ਆ ਸਾਡੇ ਕੋਲ, ਵਿਚਾਰ ਆ, ਤੇ ਜੇ ਵਿਚਾਰ ਦੇ ਨਾਲ ਨਾ ਕੰਮ ਹੋਏ ਤੇ ਫਿਰ ਸਾਡੇ ਕੋਲ ਤਲਵਾਰ ਵੀ ਹੈ, ਸਾਡੇ ਹੱਥ ਵਿੱਚ ਕਲਮ ਵੀ ਹੈ ਤੇ ਸਾਡੇ ਹੱਥ ਵਿੱਚ ਕਿਰਪਾਨ ਵੀ ਹੈ। ਪਰ ਅਸੀਂ ਇਹ ਦੇਖਣਾ ਚਾਹੁੰਦੇ ਹਾਂ ਵੀ ਇਸ ਬੰਦੇ ਨੇ ਇਹ ਢਠੇਮ ਜਿਹੜੀ ਮਾਰੀ ਆ, ਕਿਉਂ ਮਾਰੀ, ਇਹਦੀ ਮਨਸਾ ਕੀ ਸੀ, ਇਹਦਾ ਦਿਲ ਦਾ ਇਰਾਦਾ ਕੀ ਸੀ। ਕੁਦਰਤੀ ਵੱਜ ਗਈ, ਕੁਦਰਤੀ ਵੱਜਣਾ ਵੀ ਸੁਭਾਵਿਕ ਹੈ, ਪਰ ਮਾਰਨੀ ਕਿਸੇ ਦੇ ਹੁੰਦੀ, ਵੱਜ ਕਿਸੇ ਦੇ ਜਾਂਦੀ ਹੈ। ਇਹ ਕੋਈ ਜ਼ਰੂਰੀ ਨਹੀਂ ਵੀ ਜਿਹਦੇ ਮਾਰੀ ਮਾਰਨੀ ਉਹਦੇ ਵੱਜੇ, ਵੀ ਇਹਨੇ ਮਾਰੀ ਜਾਣ ਕੇ ਮਾਰੀ ਜਾਂ ਕੁਦਰਤੀ ਵੱਜ ਗਈ ਇਹ ਢੀਮ ਸਾਡੇ।